यहाँ के मौसम पे कोई भरोसा नहीं है। मुंबई का फैशन, गुलमर्ग का मौसम, ये कभी भी बदल सकता है सरदार जी। इंशाल्लाह थोड़ा सा आप ये जैकेट, थोड़ा सा हल्का जैकेट उठा साथ में, क्योंकि मौसम पे कोई भरोसा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜਾ ਸਫ਼ਰ ਸ਼ੁਰੂ ਕਰ ਰਹੇ ਹਾਂ ਉਹ ਆ ਕਸ਼ਮੀਰ ਦੀਆਂ ਵਾਦੀਆਂ ਦਾ, ਗੁਲਮਰਗ ਦਾ। ਜਦੋਂ ਆਪਾਂ ਪਿੰਡੋਂ ਤੁਰੇ ਹਾਂ ਤੇ ਉੱਥੇ ਪੈਂਦਾ ਸੀ ਮੀਂਹ, ਤੇ ਜਿਹੜਾ ਆਪਾਂ ਨੂੰ ਮਿਲਦਾ ਸੀ ਉਹਨੂੰ ਆਪਾਂ ਆਖਿਆ ਵੀ ਆਪਾਂ ਚੱਲੇ ਹਾਂ ਕਸ਼ਮੀਰ, ਤੇ ਉਹ ਕਹਿੰਦੇ ਵੀ ਉੱਥੇ ਤੁਸੀਂ ਕੀ ਕਰਨ ਜਾਣਾ, ਇੱਥੇ ਵੇਖੋ ਕਿੰਨਾ ਠੰਡਾ ਮੌਸਮ ਹੋਇਆ, ਕਸ਼ਮੀਰ ਤੇ ਇੱਥੇ ਬਣਿਆ ਆ। ਪਰ ਅਸਲ 'ਚ ਕਸ਼ਮੀਰ ਨੂੰ ਧਰਤੀ ਦਾ ਸਵਰਗ ਕਿਉਂ ਕਹਿੰਦੇ ਆ? ਇੱਧਰ ਵੇਖੋ ਵੀ ਕਿਆ ਬਾਤ ਬਣੀ ਆ। ਉੱਧਰ ਵੇਖੋ ਆਪਣਾ ਨੌਜਵਾਨ ਜਿਹੜਾ ਬਹੁਤ ਸੋਹਣੇ ਤਰੀਕੇ ਨਾਲ ਲਾਗੇ ਰੁੱਖਾਂ ਦੇ ਜਾ ਕੇ ਉਹਨਾਂ ਨੂੰ ਵੇਖ ਰਿਹਾ ਵਾ, ਤੇ ਤਾਂ ਕਰਕੇ ਇਹਨੂੰ ਕਹਿੰਦੇ ਆ ਵੀ ਕਸ਼ਮੀਰ ਧਰਤੀ ਦਾ ਸਵਰਗ ਆ। ਇਹ ਰਾਹ ਜਾਂਦਾ ਆ ਗੁਲਮਰਗ। ਗੁਲਮਰਗ ਦਾ ਬਹੁਤ ਸੋਹਣਾ ਝਾਕਾ ਆ। ਉੱਥੇ ਜਾ ਕੇ ਵੇਖਦੇ ਆ ਵੀ ਕੀ ਬਣਦਾ। ਬਹੁਤ ਸੋਹਣਾ ਝਾਕਾ ਵਾ ਗੁਲਮਰਗ ਦਾ।
सरदारों ने हमारे मज़हब पे कभी कुछ नहीं छोड़ा है, हमारे मज़हब को मत नहीं छेड़ा है।
ਇੱਦਾਂ ਦਾ ਕੁਛ ਝਾਕਾ ਆ।
ये दूर से ना
ਧੁੱਪਾਂ ਤੋਂ ਬਰਫ਼ ਤੱਕ ਦਾ ਸਫ਼ਰ ਆਪਾਂ ਤੈਅ ਕਰਨਾ ਆ। ਜਦੋਂ ਦਾ ਮੇਰੇ ਹੱਥ ਵਿੱਚ
ओ बशा
ਖੰਜਰ ਦੇ ਥਾਵੇਂ ਸਾਜ਼ ਹੈ, ਮੇਰਾ ਦੁਸ਼ਮਣ ਮੇਰੀਆਂ ਮੁਹੱਬਤਾਂ ਤੋਂ ਨਾਰਾਜ਼ ਹੈ। ਮੈਂ ਤਾਂ ਨਾ ਚਾਹੁੰਦਾ ਵੀ ਕਰਦਾ ਹਾਂ ਗੁਫ਼ਤਗੂ, ਤੇ ਉਸ ਨੂੰ ਖੁਦੀ ਦੀ ਖਾਮੋਸ਼ੀ ਦਾ ਨਾਜ਼ ਹੈ। ਤੂੰ ਨਾ ਸਮਝ ਕਿ ਮੇਰਾ ਤੇਰੇ ਬਿਨ ਸਰਦਾ ਨਹੀਂ, ਮੇਰਾ ਇਹ ਹੱਸਣਾ ਤਾਂ ਬਸ ਲੱਗੀ ਦੀ ਲਾਜ ਹੈ। ਕਿ ਜੇ ਕਿਤੇ ਬਣ ਜਾਂਦਾ ਹੈ ਮਨੂਰ ਬਦਲ ਸੋਨਾ, ਇਹ ਸੋਨਾ ਨਹੀਂ ਇਹ ਤਾਂ ਪਾਰਸ ਦਾ ਅੰਦਾਜ਼ ਹੈ। ਜਿਹੜਾ ਆਪਣੇ ਨਾਲ ਵੀਰ ਚੱਲਿਆ ਵਾ, ਇਹਨੇ ਦੱਸਿਆ ਵੀ ਇੱਥੇ ਕੇਸਰ, ਬਦਾਮ ਇਹ ਖੇਤੀ ਜਿਹੜੀ ਆ ਹੁੰਦੀ ਆ, ਜਿਹਦੇ ਵਿੱਚ ਅਖਰੋਟ, ਚੈਰੀ, ਸਟ੍ਰਾਬੇਰੀ।
चेरी, स्ट्रॉबेरी, अखरोट सब कुछ मिलता है जनाब। चेरी भी आज
ਪਰ ਦੱਸਿਆ ਵੀ ਜਿਹੜਾ ਮੋਗਰਾ ਉਹ ਬਹੁਤ ਮਹਿੰਗਾ ਵਾ, ਚਾਰ
ਇੱਥੋਂ ਲੈਫਟ ਹੋਣਾ ਕਿ ਰਾਈਟ ਹੋਣਾ? ਰਾਈਟ ਮੈਂ ਕਿਆ ਹੈ?
लेफ्ट एक ही है, ਗੁਲਮਰਗ ਹੀ ਹੈ।
ਲੱਖ ਤਕਰੀਬਨ ਉਹਦਾ ਰੇਟ ਆ ਜਿਹੜਾ ਕੇਸਰ
ਅੱਛਾ।
ਆਲੀ ਹੈ ਬੇਟਾ।
ਮੋਗਰਾ ਆ। ਤੇ ਜਿਹੜੀ ਖੇਤੀ ਇੱਥੇ ਆਮ ਹੁੰਦੀ ਆ ਉਹਦਾ ਜਿਹੜਾ ਰੇਟ ਆ ਉਹ ਆ ਚਾਰ ਸੌ ਰੁਪਈਏ ਗ੍ਰਾਮ।
ਤੇ ਜਿਹੜੇ ਵੇਚਦੇ ਆ, ਉਹ ਕਹਿੰਦਾ ਵੀ ਮੱਕੀ ਦੇ ਜਿਹੜੇ ਘਾਹ ਵਾ ਉਹਨੂੰ ਰੰਗ ਕਰਦੇ ਆ ਤੇ ਕਹਿੰਦੇ ਆ ਵੀ ਇਹ ਆ ਕੇਸਰ।
लगा आराम से पार्किंग में, लगा पार्किंग में सर, इधर राइट साइड से,
ਤੇ ਆਪਾਂ ਪਹੁੰਚ ਗਏ ਆ parking ਤੇ।
right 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 लगा अंदर राइट। सरदार लोगों ने हमें बहुत हेल्प किया है लॉकडाउन में, इसलिए हम welcome करते हैं इनको। हम ऑफर देते हैं हर एक जगह पे, चाहे बाइक है, सिकिंग है, स्लेज है, घोड़ा है। जहाँ दस हज़ार खर्चा है वहाँ हम पाँच ही हज़ार करवाता है, क्योंकि आप लोगों ने हमें हेल्प कर दिया है, हम भी आपको हेल्प करेगा इंशाल्लाह। ठीक है सरदार जी, ओके।
ਲਓ ਵੀ ਨੌਜਵਾਨਾਂ ਨੇ ਕੇਲੇ ਕੱਢ ਲਏ ਆ
ਨਾਲ ਜੈਕਟਾਂ ਵੀ ਕੱਢ ਲਈਆਂ।
ਤੇ ਇੱਧਰ ਅਜੇ ਹਰਪ੍ਰੀਤ ਵੀਰ ਨੇ ਮੂੰਹ ਨਹੀਂ ਖੋਲਿਆ। ਤੇ ਇਹ ਆ ਸਾਡਾ ਸੁੱਖੀ ਵੀਰ, ਕੇਲਿਆਂ ਨੂੰ ਦੇ ਕੇ ਜ਼ੋਰ।
ਕੇਲਿਆਂ ਨੂੰ ਦੇਖੇ ਇੱਥੇ ਕੇਲ ਖਾਂਦੇ ਸ਼ਬੀਰ ਭਾਈ। ਹੈਲੋ
ਇਹ ਆ ਸਾਰੇ ਬੰਦੇ ਆਪਣੇ ਨਾਲ ਜਾਣਗੇ
ऊपर
ਉੱਪਰ ਤੱਕ,
बर्फ
ਬਰਫ਼ ਤੱਕ, ਔਰ
होक मास्टर का फिर आप लोग मैं अकाउंट
ਘੁਮਾਉਣਗੇ ਗੁਲਮਰਗ। ਇਹੋ ਜਿਹੇ ਨਜ਼ਾਰੇ ਕੁਦਰਤ ਦੇ ਫਿਲਮਾਂ 'ਚ ਵੇਖਦਿਆਂ ਵੇਖਦਿਆਂ ਅੱਜ ਨੰਗੀ ਅੱਖ ਨਾਲ ਮੁੰਡੇ ਵੇਖ ਰਹੇ ਆ। ਤੇ ਵਾਹਵਾ ਜੱਦੋ ਜਹਿਦ ਤੋਂ ਬਾਅਦ ਇਹਨਾਂ ਘੋੜਿਆਂ ਵਾਲਿਆਂ ਨਾਲ ਰੇਟ ਤੈਅ ਕੀਤਾ
सर एक बात सुनो, एक बार एक बार ऊपर जाना है बर्फ में या नहीं जाना है?
ਪੰਦਰਾਂ ਸੌ ਰੁਪਈਆ
नहीं एक बात है, बर्फ के बिना हो गया पंद्रह सौ, बर्फ में तो
ਇੱਕ ਜਾਣੇ ਦਾ। ਤੇ ਬਹੁਤ ਸੋਹਣਾ ਵਿਊ ਆ। ਤੇ ਹੁਣ ਘੋੜਿਆਂ ਤੇ ਚੜ੍ਹਨ ਲੱਗੇ ਆ ਨੌਜਵਾਨ। ਇੱਥੋਂ ਬਾਅਦ ਅਗਲਾ ਜਿਹੜਾ ਸਫ਼ਰ ਆ ਗੁਲਮਰਗ ਦਾ ਸ਼ੁਰੂ ਹੋਣਾ ਵਾ। ਲਓ ਜੀ, ਆਪਾਂ ਸਫ਼ਰ ਸ਼ੁਰੂ ਕਰ ਲਿਆ ਤੇ ਘੋੜਿਆਂ ਤੇ ਬਹਿ ਗਏ ਆ। ਇਹ ਆਪਣਾ, ਲਓ ਜੀ, ਆਪਾਂ ਤੁਰ ਪਏ ਆ। ਪੰਜ ਘੋੜੇ ਆ ਤੇ ਪੰਜ ਹੀ ਉਹਨਾਂ ਤੇ ਬੈਠੇ ਆ ਸਿੰਘ। ਤੇ ਬਹੁਤ ਸੋਹਣਾ ਵਿਊ ਆ, ਸਾਰੇ ਪਾਸੇ ਹਰਿਆਲੀ ਆ। ਤੇ ਇੱਕ ਗੱਲ ਇਹ ਹੋਈ ਆ ਵੀ ਇਹਨਾਂ ਨੇ ਪਾਈਆਂ ਜੈਕਟਾਂ ਪੇਟੀਆਂ ਚੋਂ ਕਢਾ ਕੇ ਲਿਆਂਦੀਆਂ ਨੌਜਵਾਨਾਂ ਨੇ,
ਵਾਹ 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 ਵਾਹ।
ਕਿਆ ਗੱਲ ਕਹੀ ਹੈ।
ਪਰ ਇੱਥੇ ਧੁੱਪ ਆ।
ਇਦਾਂ ਨਹੀਂ ਬੋਲਦੇ ਰਿਕਾਰਡਿੰਗ ਹੋਣੀ।
ਲਓ ਜੀ, ਕਸ਼ਮੀਰ ਦਾ ਝਾਕਾ,
ਇੱਕ ਵੀਡੀਓ ਬਣਾ ਲਾ ਛੋਟੀ ਜਿਹੀ ਯਾਰ, ਤੀਹ ਸੈਕਿੰਡ ਦੀ ਬਸ।
ਮੁੰਡੇ ਚੜ੍ਹ ਗਏ ਆ ਘੋੜਿਆਂ ਤੇ। ਤੇ ਇਹ ਆਪਣਾ ਅਰਜਨ ਮੱਖੀ ਚੀਨੀ ਦਾ ਘੋੜਾ, ਤੇ ਆਹ ਵਾ ਬਸੰਤੀ, ਆਹ ਵਾ ਕਰਨ, ਬਾਦਲ ਤੇ ਸਰਪੰਚ।
ਸੰਤ।
ਪੰਜ ਘੋੜੇ ਆ।
ਬਹੁਤ ਸੋਹਣੀ ਥਾਂ। ਪਹਿਲਾ ਝਾਕਾ ਮਹਾਰਾਜਾ ਪੈਲਸ। ਇੱਥੇ ਲਿਖਿਆ ਵੀ ਇਹ ਜਿਹੜਾ ਮਹਾਰਾਜਾ ਪੈਲਸ ਆ ਸਤਾਸੀ ਸੌ ਸਕੁਅਰ ਫੁੱਟ ਤੇ ਆ, ਮਹਾਰਾਜਾ ਹਰੀ ਸਿੰਘ ਨੇ ਬਣਾਇਆ ਉੱਨੀਵੀਂ ਸੈਂਚੁਰੀ 'ਚ, ਤੇ ਬਹੁਤ ਸੋਹਣੀ ਥਾਂ ਵਾ। ਇੱਦਾਂ ਦੀ ਰਮਣੀਕ ਤੇ ਉੱਚੀ ਥਾਂ ਤੇ ਇਹ ਮਹਿਲ ਜਿਹੜਾ ਵਾ ਇਹ ਆਪਾਂ ਨੂੰ ਸਾਹਮਣੇ ਨਜ਼ਰੀ ਪਊਗਾ। ਲਓ ਜੀ, ਆਪਾਂ ਦੂਜੀ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ। ਉੱਥੋਂ ਆਪਾਂ ਤੁਰੇ ਸੀ ਮਹਿਲ ਤੋਂ ਤੇ ਇੱਥੇ ਆਪਾਂ ਆ ਗਏ ਹਾਂ ਝਰਨੇ ਤੇ। ਘੋੜਿਆਂ ਤੇ ਬਹਿ ਕੇ ਖੂਬਸੂਰਤ ਸਫ਼ਰ ਆ ਤੇ ਇੱਥੋਂ ਦਾ ਜਿਹੜਾ ਦ੍ਰਿਸ਼ ਆ ਉਹ ਬਹੁਤ ਪਿਆਰਾ ਤੇ ਖੂਬਸੂਰਤ ਆ।
ਦਿਨ ਮਹੀਨੇ ਸਾਲ ਗੁਜ਼ਰ ਗਏ, ਦਿਨ ਮਹੀਨੇ ਸਾਲ ਗੁਜ਼ਰ ਗਏ, ਚੰਗੇ ਮਾੜੇ ਹਾਲ ਗੁਜ਼ਰ ਗਏ। ਕਈ ਗੁਜ਼ਰੇ ਹੌਲੀ ਹੌਲੀ, ਕੁਝ ਪਰ ਤੇਜ਼ੀ ਨਾਲ ਗੁਜ਼ਰ ਗਏ। ਚੰਗੀ ਜਿਹੜੀ ਘੜੀ ਲੰਘ ਗਈ, ਭੀੜਾਂ ਵਾਲੇ ਕਾਲ ਗੁਜ਼ਰ ਗਏ। ਦੁੱਖ ਗਰੀਬੀ ਫਿਕਰ ਬੁਲਾਵਾ, ਸਾਡੀ ਬਣ ਕੇ ਢਾਲ ਗੁਜ਼ਰ ਗਏ। ਭੋਲਿਆਂ ਦਾ ਰਾਖਾ ਰੱਬ ਬਣਿਆ, ਚੱਲਣ ਵਾਲੇ ਚਾਲ ਬਦਲ ਗਏ। ਵੇਖ ਪਰਿੰਦੇ ਲਾਉਣ ਉਡਾਰੀ, ਜਿਨ੍ਹਾਂ ਲਾਇਆ ਜਾਲ ਗੁਜ਼ਰ ਗਏ। ਕਾਲੀਆਂ ਬੌਲੀਆਂ ਰਾਤਾਂ ਵਰਗੇ, ਹੱਥੀਂ ਦੀਵਾ ਬਾਲ ਗੁਜ਼ਰ ਗਏ। ਰੂਹ ਦੇ ਕਾਤਲ ਸਾਡੇ ਦਿਲ ਵਿੱਚ ਥਾਂ ਦੀ ਕਰਦੇ ਭਾਲ ਗੁਜ਼ਰ ਗਏ। ਨੰਗ ਮਲੰਗ ਫਕੀਰਾਂ ਵਰਗੇ, ਕਰਕੇ ਮਾਲਾ ਮਾਲ ਗੁਜ਼ਰ ਗਏ। ਸਾਡੇ ਲਹੂ ਦੇ ਡੁੱਲੇ ਕਤਰੇ, ਕਰਕੇ ਸਫਲੀ ਘਾਲ ਗੁਜ਼ਰ ਗਏ। ਹੱਲ ਨਹੀਂ ਸੀ ਹੋ ਸਕਦਾ, ਗੁੰਝਲਦਾਰ ਸਵਾਲ ਗੁਜ਼ਰ ਗਏ। ਅੱਖਾਂ ਸੀ ਜਿਨ੍ਹਾਂ ਦੀਆਂ ਨੱਚਣਾ, ਔਖਾ ਸੀ ਜਿਨ੍ਹਾਂ ਤੇ ਨੱਚਣਾ, ਔਖੇ ਔਖੇ ਤਾਲ ਗੁਜ਼ਰ ਗਏ। ਉਹਨਾਂ ਭਾਵੇਂ ਹਲਵੇ ਖਾਧੇ, ਸਾਡੇ ਖਾ ਕੇ ਦਾਲ ਗੁਜ਼ਰ ਗਏ। ਉਹਨਾਂ ਭਾਵੇਂ ਹਲਵੇ ਖਾਧੇ, ਸਾਡੇ ਖਾ ਕੇ ਦਾਲ ਗੁਜ਼ਰ ਗਏ। ਹੁਣ ਬੈਠ ਸੋਚ ਰਿਹਾ ਹਾਂ ਕਿੰਨੇ ਹੀਰੇ ਲਾਲ ਗੁਜ਼ਰ ਗਏ। ਐਵੇਂ ਰੂਹਾਂ ਭੁੱਖੀਆਂ ਰੱਖੀਆਂ, ਭਰੇ ਭਰਾਏ ਥਾਲ ਗੁਜ਼ਰ ਗਏ। ਕਾਲੇ ਕਾਲੇ ਕੰਮ ਕਰਦਿਆਂ ਸਿਰ ਤੋਂ ਕਾਲੇ ਵਾਲ ਗਏ। ਕਾਲੇ ਕਾਲੇ ਕੰਮ ਕਰਦਿਆਂ ਸਿਰ ਤੋਂ ਕਾਲੇ ਵਾਲ ਗਏ। ਵੇਖ ਰਟੌਲ ਵਡੇਰੇ ਤੁਰ ਗਏ, ਤੈਨੂੰ ਰਾਹ ਵਿਖਾਲ ਗੁਜ਼ਰ ਗਏ। ਜੋ ਵਟਿਆ ਸੋ ਖਟਿਆ ਸਜਣਾ, ਰਹਿੰਦੇ ਸਾਹ ਸੰਭਾਲ ਗੁਜ਼ਰ ਗਏ, ਰਹਿੰਦੇ ਸਾਹ ਸੰਭਾਲ ਗੁਜ਼ਰ ਗਏ।
ਇਹ ਝਰਨੇ ਤੋਂ ਹੁਣ ਆਪਾਂ ਅਗਲਾ ਜਿਹੜਾ ਸਫ਼ਰ ਆ ਉਹ ਤੈਅ ਕਰਨਾ ਆ। ਉਹ ਪਿੱਛੇ ਆਪਣੇ ਜਿਹੜੇ ਨੌਜਵਾਨ ਉਤਰੇ ਆਉਂਦੇ ਆ। ਉੱਪਰੋਂ ਇਹ ਪਹਾੜੀਆਂ 'ਚ ਝਰਨਾ ਜਿਹੜਾ ਵਾ ਉਹ ਆਉਂਦਾ ਵਾ। ਇੱਥੋਂ ਆਪਣੇ ਮੁੰਡੇ ਤੁਰ ਪਏ ਆ ਤੇ ਇਹ ਝਰਨਾ ਵਾ। ਇੱਥੋਂ ਆਪਾਂ ਅਗਲਾ ਸਫ਼ਰ ਜਿਹੜਾ ਉਹ ਤੈਅ ਕਰਨਾ। ਆਪਣੇ ਆਹ ਵੇਖੋ ਸਾਡਾ ਪਾਇਲਟ ਹਰਪ੍ਰੀਤ ਸਿੰਘ ਤੇ ਉਹ ਆਪਣੇ ਆ ਗਏ ਆ ਜੀ ਘੋੜੇ। ਤੇ ਮੁੰਡੇ ਕਹਿੰਦੇ ਵੀ ਤੁਰ ਕੇ ਨਾਲ ਚੱਲਾਂਗੇ, ਜਿੱਥੇ ਫਿਰ ਲੋੜ ਪੈ ਗਈ ਉੱਥੇ ਘੋੜਿਆਂ ਤੇ ਹੋ ਜਾਂਗੇ। ਇੱਧਰ ਪਿੱਛੇ ਮੁੰਡੇ ਤੇ ਇਹ ਘੋੜਿਆਂ ਦੀਆਂ ਟਾਪਾਂ। ਇਹ ਆ ਜੀ ਗੁਲਮਰਗ ਦਾ ਅੱਜ ਦਾ ਸਫ਼ਰ, ਜਿਹੜਾ ਬਹੁਤ ਸੋਹਣਾ ਸੀ, ਬਹੁਤ ਖੂਬਸੂਰਤ ਸੀ। ਤੇ ਐ ਫਿਰ ਘੋੜੇ ਜਦੋਂ ਖਾਲੀ ਹੁੰਦੇ ਆ ਤੇ ਇਹਨਾਂ ਰਾਹਾਂ ਤੇ ਭੱਜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।